ਅੱਜ ਜਿਸ ਤਰ੍ਹਾਂ ਅੱਜ ਆਪਾਂ ਸਾਰਿਆਂ ਨੇ ਇਹ ਗੱਲ ਕੀਤੀ ਹੈ ਵੀ ਹਰਿਆਣਾ ਪੰਜਾਬ ਦੇ ਨੇ ਬਹੁਤ ਸੋਹਣੀ ਮਿਹਨਤ ਕੀਤੀ ਹੈ, ਬਹੁਤ ਇਹ ਕੰਮ ਕਰਨ ਰਹੇ ਨੇ ਤੇ ਸਾਨੂੰ ਇਹਦਾ ਹਿੱਸਾ ਬਣਾਇਆ ਹੈ। ਮੈਂ ਲੋਕਾਂ ਨੂੰ ਇਹ ਦੱਸ, ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜਾ ਜਦੋਂ ਇਹ ਕੰਮ ਸ਼ੁਰੂ ਕੀਤਾ ਹੈ, ਇਹ ਪਹਿਲਾਂ ਥਰਮੋਕੋਲ ਲੱਗਦਾ ਹੁੰਦਾ ਸੀ। ਥਰਮੋਕੋਲ ਦੇ ਵਿੱਚ ਜਿਹੜੀ ਲੇਅਰ ਆ ਨਾ, ਉਹ ਵੈਕਸ ਦੀ, ਜੋ ਵੈਕਸ ਦੀ ਲੇਅਰ ਪੈਂਦੀ ਹੈ ਤੇ ਗਰਮ ਚੀਜ਼ ਪਾਉਂਦੇ ਹਾਂ ਤੇ ਉਹ ਸਾਡੇ ਅੰਦਰ ਤੇ ਸਾਨੂੰ ਕੈਂਸਰ ਦਾ ਕੰਮ। ਹੌਲੀ ਹੌਲੀ ਕਰਕੇ ਲੋਕਾਂ ਨੇ ਇਹਨੂੰ, ਅਸੀਂ ਜਿਸ ਤਰ੍ਹਾਂ ਅਸੀਂ ਸਾਰੇ ਨੇ, ਮੇਰੇ ਕੋਲ ਇਸ ਵੇਲੇ ਕੋਈ 35-40 ਜਣੇ ਹੈਗੇ ਆ ਜੀ ਸੇਵਾ ਕਰਦੇ, ਵੀ ਅਸੀਂ ਫ੍ਰੀ ਸੇਵਾ ਕਰ ਰਹੇ, ਸਾਨੂੰ ਕੋਈ ਸੱਦੇ। ਅਸੀਂ ਲੋਕਾਂ ਨੂੰ ਪ੍ਰੇਰਿਤ ਕਰੀਦਾ ਜੀ, ਆਹ ਪੱਤਰ ਲਾਇਆ ਕਰੋ। ਇਹ ਪੱਤਰ ਬਹੁਤੇ ਮਹਿੰਗੇ ਨਹੀਂ ਹੈਗੇ ਜੀ, ਤੇ 540 ਰੁਪਏ ਦਾ ਇੱਕ ਬੰਡਲ ਪੈਂਦਾ ਜੀ, 300 ਪੱਤਰ ਹੁੰਦੇ ਨੇ। ਹੁਣ ਅਸੀਂ ਆਪਾਂ ਲੋਕਾਂ ਨੇ ਕੀ, ਸਰਕਾਰ ਨੇ ਕੀ ਕੀਤਾ, ਲੋਕਾਂ ਨੇ ਬਣਾ ਲਏ ਨੇ, ਜਿਸ ਤਰ੍ਹਾਂ ਆਹ ਡੀ ਬਾਇਓਡਿਗਰੇਡ ਕਹਿ ਤਾ ਇਹਨੂੰ ਜੀ। ਪਰ ਇਹ ਐਕਚੁਅਲ ਪਲਾਸਟਿਕ ਹੈ ਜੀ, ਕਹਿੰਦੇ ਨੇ ਬਾਇਓਡਿਗਰੇਡ ਹੈ। ਇਹ 'ਚ 6 ਰੁਪਏ ਦੀ ਲਿਖਾ ਕੇ ਲਿਆ 75 ਦੀ, ਪਰ ਇਹ ਡੀਗ੍ਰੇਡ ਹੈ ਨਹੀਂ ਗਾ। ਉਹ ਕਹਿੰਦੇ ਜਿਹੜਾ ਡੀਗ੍ਰੇਡ ਬਣਦਾ ਨਾ ਜੀ, ਉਹ ਬਣਦਾ ਜਿਹੜੇ ਗੰਨੇ ਦੇ ਰਸ ਦੇ ਇਹ ਫੋਕ ਹੁੰਦਾ ਨਾ, ਉਹ ਤੋਂ ਬਣਦਾ ਜੀ। ਪਰ ਉਹ ਗੰਨੇ ਦੇ ਰਸ ਦਾ ਹੈ ਨਹੀਂ ਜੀ। ਇਹ ਜੋ ਮਰਜ਼ੀ ਕਹੀ ਜਾਣ ਬਣਦਾ ਹੈ, ਪਰ ਅਸੀਂ ਲੋਕਾਂ ਦਾ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਾਂਗਾ, ਅਸੀਂ ਜਿੱਥੇ ਕਿਤੇ ਵੀ ਲੱਗਦਾ ਹੈ, ਯੂਨੀਵਰਸਿਟੀ ਲੱਗੇ, ਇਸਕੌਨ ਮੰਦਿਰ ਲੱਗੇ, ਚੀਫ ਸਾਹਿਬ ਦਾ ਸਕੂਲ ਬੜਾ ਵੱਡਾ ਪ੍ਰੋਬਲਮ ਹੁੰਦਾ ਹੈ, ਜਿੱਥੇ ਕਿਤੇ ਵੀ ਲੱਗਦਾ ਹੈ, ਸਾਨੂੰ ਸੱਦਾ ਆ ਜਾਂਦਾ ਤੇ 2 ਦਿਨ ਪਹਿਲਾਂ ਜਾਂ ਇੱਕ ਦਿਨ ਪਹਿਲਾਂ। ਅਸੀਂ ਲੋਕਾਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਲੋਕਾਂ ਨੂੰ ਜ਼ਹਿਰ ਖਵਾਉਣ ਦੀ ਬਜਾਏ ਅਸੀਂ ਇਹ ਪੱਤਰ ਲੈ ਆਏ। ਫਿਰ ਜਿਸ ਤਰ੍ਹਾਂ ਇਹਨਾਂ ਗੱਲ ਕੀਤੀ ਮਾਈਕ ਤੋਂ, ਹੁਣ ਆਹ ਪਲਾਸਟਿਕ ਦਾ ਗਲਾਸ ਲੈ ਕੇ ਆਇਆ, ਇਹ ਆਪਾਂ ਗਲਾਸ ਖਾਂਦੇ ਹਾਂ, ਬਾਹਰੋਂ ਦੇਖਦਾ ਹੈ ਕਾਗਜ਼ ਦਾ, ਪਰ ਇਹਦੇ ਅੰਦਰ ਇੱਕ ਲੇਅਰ ਹੈਗੀ ਆ ਵਾਲੀ, ਬੜੀ ਬਰੀਕ ਜਿਹੀ ਹੈ। ਜਦੋਂ ਇਹਦੇ ਤੇ ਗਰਮ ਚੀਜ਼ ਤੁਸੀਂ ਪਾਉਣੀ ਹੈ ਨਾ, ਇਹਦੇ ਵਿੱਚ ਇਹਨੇ ਉਸੇ ਵੇਲੇ ਗਲ ਕੇ 25-30 ਹਜ਼ਾਰ ਕਣ ਤੁਹਾਡੇ ਅੰਦਰ ਉਤਰ ਜਾਂਦਾ। ਆਪਾਂ ਡਾਕਟਰ ਸਾਹਿਬ ਕੋਲ ਜਾਣਾ ਹੈ, ਡਾਕਟਰ ਸਾਹਿਬ ਗੁੱਸਾ ਨਾ ਕਰਨਾ ਜੀ, ਡਾਕਟਰ ਸਾਹਿਬ ਨੇ ਕਹਿਣਾ ਵੀ ਆਹ ਬਿਮਾਰੀ, ਉਹ ਬਿਮਾਰੀ ਹੋ ਗਈ, ਪਰ ਕਈ ਵਾਰ ਇਹ ਤਾਂ ਨਹੀਂ ਪਤਾ ਲੱਗਦਾ ਕਿਸੇ ਨੂੰ ਵੀ ਕੀ ਹੋ ਗਿਆ। ਤੇ ਅਲਟੀਮੇਟਲੀ ਕੋਸ਼ਿਸ਼ ਕਰੀਦੀ ਹੈ ਵੀ ਲੋਕਾਂ ਨੂੰ ਇਹ ਕਹੀਦਾ ਵੀ ਇਹ ਥਰਮੋਕੋਲ ਬੰਦ ਕਰਕੇ, ਇਹ ਪਲਾਸਟਿਕ ਬੰਦ ਕਰਕੇ, ਇਹ ਗਲਾਸ ਬੰਦ ਕਰਕੇ ਆਪਾਂ ਇਹ ਲਾਇਆ ਕਰੀਏ, ਆਪਾਂ ਨੂੰ ਮਿਲ ਜਾਂਦੇ। ਅੱਜ ਮੈਂ ਲੰਘਣ ਡਿਆ ਤੇ ਰਸਤੇ ਮੈਨੂੰ ਅੱਠ ਕਿਸੇ ਨੇ ਲੰਗਰ ਲੱਗੇ ਹੋਏ ਨੇ ਗੁਰੂ ਦੇ, ਰਵਿਦਾਸ ਜੀ ਦੇ, ਕਿਸੇ ਨੇ ਦਿੱਤਾ, ਕਾਗਜ਼ ਦਾ ਬਣਿਆ ਹੈ ਜੀ ਬਿਲਕੁਲ, ਤੇ ਕਾਗਜ਼ ਦਾ ਬਣਿਆ, ਉਹਦੇ ਅੰਦਰ ਵੀ ਆਹ ਲੇਅਰ ਲੱਗੀ ਹੋਈ ਪਲਾਸਟਿਕ, ਉਹਦੇ ਅੰਦਰ ਵੀ ਪਲਾਸਟਿਕ ਦੀ ਲੇਅਰ ਲੱਗੀ ਹੋਈ ਹੈ। ਜਦੋਂ ਗਰਮ ਚੀਜ਼ ਪੈਣੀ ਹੈ, ਉਹ ਫਿਰ ਸਾਡੇ ਅੰਦਰ ਇਹ, ਕਿਉਂਕਿ ਗਰਮ ਚੀਜ਼ ਬਹੁਤ ਜ਼ਿਆਦਾ ਹੁੰਦੀ ਹੈ, ਉਹ ਇਹਦੇ ਅੰਦਰ ਪੈ ਕੇ ਸਾਡੇ ਅੰਦਰ ਗਾਲੇ ਦੇ ਚੱਲ ਜਾਂਦੇ ਨੇ। ਤੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਅਸੀਂ ਵੀ ਸਾਨੂੰ।